ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਭ ਦਾ ਆਪਣੇ ਅੱਜ ਦੇ you tube live session ਦੇ ਵਿੱਚ। ਸੋ ਉਮੀਦ ਕਰਦੇ ਹਾਂ ਜੀ ਹੁਣ ਜਿਹੜੀ ਸਕਰੀਨ ਉਹ ਠੀਕ ਹੋਏਗੀ। ਸੋ ਕੀਤ ਜੀ ਸਤਿ ਸ਼੍ਰੀ ਅਕਾਲ, ਪ੍ਰੀਤ ਪ੍ਰੀਤ ਮਿੰਨੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ ਤਾਂ ਜੋ ਸਾਰੇ ਜਣਿਆਂ ਤੱਕ ਕਲਾਸ ਆਪਣੀ ਪਹੁੰਚ ਜੇ। ਹਾਂਜੀ, ਤੇ ਫਿਰ ਆਪਾਂ ਸ਼ੁਰੂ ਕਰਾਂਗੇ ਜੀ ਅੱਜ ਦੀ ਕਲਾਸ। ਤੇ ਇੱਕ ਵਾਰੀ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ ਕਿ ਸਭ ਠੀਕ ਚੱਲ ਰਿਹਾ, ਤਾਂ ਫਿਰ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ ਜੀ।
ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਲਾਸ ਤੇ ਚੱਲਦੇ ਹਾਂ ਆਪਣੇ ਪਹਿਲੇ ਪ੍ਰਸ਼ਨ ਤੇ। ਆਪਣੀ ਕਲਾਸ ਹੈ ਜੀ ਵਿਆਕਰਣ ਦੇ ਪਿਛਲੇ ਪੇਪਰਾਂ ਦੇ ਆਪਾਂ ਪ੍ਰਸ਼ਨ ਉੱਤਰ ਕਰ ਰਹੇ ਹਾਂ ਤੇ ਅੱਜ ਆਪਣੀ ਜਿਹੜੀ ਚੌਥੀ ਕਲਾਸ ਹੈ ਜੀ ਉਹਦੀ ਲੱਗਣ ਜਾ ਰਹੀ ਹੈ। ਪਰਮ ਜੀ ਸਤਿ ਸ਼੍ਰੀ ਅਕਾਲ, ਰਮਨ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸ਼ਨ ਇੱਕ ਹੈ ਜੀ ਕਿ ਕੋਸ਼ ਸਾਹਿਤ ਕਲਾ ਅਤੇ ਵਿਗਿਆਨ ਕਿਸ ਦੀ ਰਚਨਾ ਹੈ? Option A Hardev Singh Bahri, B Joginder Singh Kairon, C Harkirat Singh ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਅਮਨ ਜੀ ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ। ਹਾਂਜੀ, ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਕਰ ਦਿਓ ਜੀ ਕਿ ਕੀ ਉੱਤਰ ਬਣਦਾ ਹੈ ਜੀ ਇਸ ਦਾ। ਜੀ ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਜਿਨ੍ਹਾਂ ਨੇ ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਬੀ ਕੀਤਾ ਹੈ, ਜੋਗਿੰਦਰ ਸਿੰਘ ਕੈਰ, ਸੀ, ਸੌਰੀ ਸੀ। ਹਾਂਜੀ, ਨਹੀਂ ਜੀ, ਬੀ ਉੱਤਰ ਆਊਗਾ ਜੀ ਇਹਦਾ। ਵਾਦਕੋਸ਼ ਸਾਹਿਤ ਕਲਾ ਤੇ ਵਿਗਿਆਨ ਬੀ ਜੋਗਿੰਦਰ ਸਿੰਘ ਕੈਰੋਂ ਦੀ ਹੈ ਜੀ ਇਹ। ਸੋ ਇਹਦਾ ਉੱਤਰ ਬੀ ਠੀਕ ਰਹੇਗਾ, ਜੋਗਿੰਦਰ ਸਿੰਘ ਕੈਰੋਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਦੋ, ਪੰਜਾਬੀ ਪਰਿਆਏ ਤੇ ਵਿਪਰਿਆਏ ਕਿਸ ਦੀ ਰਚਨਾ ਹੈ? ਆਪਸ਼ਨ ਏ ਲੋਕ ਗੀਤ ਪ੍ਰਕਾਸ਼ਨ, B Guru Nanak Dev University, C application bureau Patiala ਤੇ ਡੀ ਭਾਸ਼ਾ ਵਿਭਾਗ। ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ। ਇੱਥੇ ਐਪਲੀਕੇਸ਼ਨ ਨਹੀਂ ਜੀ, ਇੱਥੇ ਪਬਲੀਕੇਸ਼ਨ ਬਿਊਰੋ ਆਉਣਾ ਸੀ, ਸੋ ਇੱਥੇ ਟਾਈਪਿੰਗ ਦੇ ਵਿੱਚ ਮਿਸਟੇਕ ਹੈ ਜੀ। ਹਾਂਜੀ, ਸੋ ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕੀਤਾ ਜਾਵੇ। ਸੋ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ ਬਿਲਕੁਲ ਸਹੀ ਹੈ, ਪਬਲੀਕੇਸ਼ਨ ਬਿਊਰੋ ਪਟਿਆਲਾ ਦੀ ਰਚਨਾ ਹੈ ਜੀ ਇਹ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤਿੰਨ, ਪ੍ਰਚਾਰਕ ਭਾਸ਼ਾ ਵਿਗਿਆਨ ਪੁਸਤਕ ਹੈ। Option A Paramjit Singh Sidhu, B Harkirat Singh, C Baldev Singh Cheema ਆਉਣਾ ਸੀ ਜੀ ਇੱਥੇ, ਤੇ ਡੀ ਵੇਦ ਅਗਨੀਹੋਤਰੀ। ਹਾਂਜੀ, ਸੋ ਪ੍ਰਸ਼ਨ ਨੰਬਰ ਤਿੰਨ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ ਨਮਿਤਾ ਜੀ ਗੁੱਡ ਈਵਨਿੰਗ। ਸੋ ਪ੍ਰਸ਼ਨ ਨੰਬਰ ਤਿੰਨ ਦੇ ਲਈ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ ਵੇਦ ਅਗਨੀਹੋਤਰੀ, ਉਹ ਬਿਲਕੁਲ ਸਹੀ ਹੈ। ਪ੍ਰਚਾਇਕ ਭਾਸ਼ਾ ਵਿਗਿਆਨ ਪੁਸਤਕ ਹੈ ਵੇਦ ਅਗਨੀਹੋਤਰੀ ਦੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚਾਰ, ਖੁੱਲ੍ਹੇ ਨਾਦ ਤੰਤਰ ਦੀ ਸਥਿਤੀ ਵਿੱਚ ਉਚਰਿਤ ਧੁਨੀਆਂ ਨੂੰ ਕਿਹਾ ਜਾਂਦਾ ਹੈ। ਆਪਸ਼ਨ ਏ ਨਾਦੀ, ਬੀ ਨਾਦ ਰਹਿਤ, ਸੀ ਘੁਸਰ ਮੁਸਰ ਤੇ ਡੀ ਵੋਕਲੀ। ਹਾਂਜੀ, ਵੇਗ ਅਦਨੀ ਅਗਨੀਹੋਤਰੀ। ਸੋ ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ ਜੀ ਕਿ ਉਹਨਾਂ ਨੂੰ ਅਸੀਂ ਕੀ ਕਹਾਂਗੇ? ਨਾਦ ਆਏਗਾ, ਨਾਦ ਰਹਿਤ ਆਏਗਾ ਜਾਂ ਫਿਰ ਘੁਸਰ ਮੁਸਰ ਜਾਂ ਵੋਕਲੀ। ਹਾਂਜੀ, ਸੋ ਜਿਨ੍ਹਾਂ ਨੇ ਇੱਥੇ ਉੱਤਰ ਬੀ ਕੀਤਾ ਹੈ ਜੀ, ਉਹ ਸਹੀ ਹਨ ਕਿ ਉਹਨਾਂ ਨੂੰ ਅਸੀਂ ਨਾਦ ਰਹਿਤ ਕਹਾਂਗੇ ਜੀ। ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ ਪੰਜ। ਲਹਿੰਦੇ ਅਤੇ ਪੂਰਬੀ ਪੰਜਾਬੀ ਇੱਕ ਰੁੱਖ ਦੀਆਂ ਦੋ ਟਹਿਣੀਆਂ ਹਨ, ਜਿਨ੍ਹਾਂ ਉੱਤੇ ਚੌਗਿਰਦੇ ਦੇ ਅਸਰ ਪੈਣ ਕਰਕੇ ਕੁਝ ਵਖਰੇਵੇਂ ਪ੍ਰਤੀਤ ਹੁੰਦੇ ਹਨ। ਇਹ ਕਥਨ ਹੈ। Option A principal Teja Singh, B Bhai Jodh Singh, C doctor Prem Prakash ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਦੇ ਦਿਓ ਜੀ, ਕੀ ਉੱਤਰ ਬਣੇਗਾ ਜੀ ਇਸ ਦਾ ਜੀ? ਸੋ ਇੱਥੇ ਪ੍ਰਸ਼ਨ ਨੰਬਰ ਪੰਜ ਦੇ ਲਈ ਜੀ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਬੀ ਭਾਈ ਜੋਧ ਸਿੰਘ, ਉਹ ਬਿਲਕੁਲ ਸਹੀ ਹਨ ਕਿ ਲਹਿੰਦੇ ਤੇ ਪੂਰਬੀ ਪੰਜਾਬ ਵੀ ਜਿਹੜੇ ਹੈ ਉਹ ਇੱਕੋ ਰੁੱਖ ਦੀਆਂ ਦੋ ਟਾਹਣੀਆਂ ਹਨ, ਪਰ ਉਹਨਾਂ ਦੇ ਚੌਗਿਰਦੇ ਕਰਕੇ ਉਹਨਾਂ ਦੇ ਉੱਪਰ ਜਿਹੜਾ ਵਖਰੇਵਾਂ ਹੈ ਉਹ ਸਾਨੂੰ ਨਜ਼ਰ ਆਉਂਦਾ। ਸੋ ਭਾਈ ਜੋਧ ਸਿੰਘ ਦਾ ਇਹ ਕਹਿਣਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੇ। ਭਾਸ਼ਾ ਵਿਗਿਆਨ ਸੰਕਲਪ ਅਤੇ ਦਿਸ਼ਾਵਾਂ ਕਿਸ ਦੀ ਸੰਪਾਦਕ ਪੁਸਤਕ ਹੈ? Option A Joginder Singh Puar, B Harkirat Singh, C Paramjit Singh Sidhu ਤੇ ਡੀ ਅਮਰਜੀਤ ਸਿੰਘ। ਉੱਥੇ ਦੋ ਆਪਸ਼ਨਾਂ ਸੇਮ ਪੈ ਗਈਆਂ ਜੀ, ਤੀਸਰੀ ਆਪਸ਼ਨ ਨੂੰ ਸੀ ਮੰਨਿਆ ਜਾਵੇ। ਹਾਂਜੀ, ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਸੋ ਇੱਥੇ ਜਿਹੜੇ ਵੀ ਉੱਤਰ ਕਰ ਰਹੇ ਹਨ ਜੀ ਏ, ਉਹ ਬਿਲਕੁਲ ਸਹੀ ਹਨ। ਹਾਂਜੀ, ਆਨਸਰ ਸ਼ੋ ਹੋ ਰਿਹਾ ਜੀ, ਉਹ ਪਤਾ ਨਹੀਂ ਲੱਗਿਆ ਜੀ, ਥੋੜ੍ਹੀ ਜਿਹੀ ਜਲਦੀ ਜਲਦੀ ਦੇ ਵਿੱਚ ਕਲਾਸ ਬਣਾਈ ਸੀ, ਟਾਈਮ ਥੋੜ੍ਹਾ ਘੱਟ ਸੀ ਜੀ ਅੱਜ, ਤਾਂ ਕਰਕੇ ਕੁਛ ਕੁ ਗਲਤੀਆਂ ਰਹਿ ਗਈਆਂ। ਹਾਂਜੀ, ਸੋ ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਏ ਬਿਲਕੁਲ ਸਹੀ ਹੈ, ਜੋਗਿੰਦਰ ਸਿੰਘ ਪੁਆਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੱਤ।
ਪਾਰਸ਼ਵਿਕ ਵਿਅੰਜਨ ਕਿਹੜਾ ਹੈ? ਆਪਸ਼ਨ ਏ ਆੜਾ, ਬੀ ਰਾਰਾ, ਸੀ ਲੱਲਾ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਇਹ ਵੀ ਕਹਿ ਸਕਦੇ ਹਾਂ ਜੀ PSTET ਵਾਂਗ ਹੋ ਗਿਆ। ਬਿਲਕੁਲ ਜੀ ਬਿਲਕੁਲ। ਉਹ ਕਹਿੰਦੇ ਹੁੰਦੇ ਨੇ ਜੀ ਕਾਹਲੀ ਅੱਗੇ ਟੋਏ, ਬਸ ਕਈ ਵਾਰ ਉਹ ਕੰਮ ਹੋ ਜਾਂਦਾ। ਹਾਂਜੀ, ਸੋ ਇੱਥੇ ਜਿਹੜੇ ਵੀ ਉੱਤਰ ਕਰ ਰਹੇ ਹਨ ਜੀ, ਸੀ ਬਿਲਕੁਲ ਸਹੀ ਹੈ। ਲੱਲਾ ਹੈ ਜਿਹੜਾ ਉਹ ਸਾਡੇ ਕੋਲੇ ਪਾਰਸ਼ਵਿਕ ਵਿਅੰਜਨ ਹੈ, ਲੱਲਾ ਤੇ ਲੱਲੇ ਪੈਰ ਬਿੰਦੀ, ਬਿਲਕੁਲ ਲੱਲੇ ਪੈਰ ਬਿੰਦੀ ਵੀ ਪਾਰਸ਼ਵਿਕ ਚ ਆਉਂਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅੱਠ। ਨਾਦ ਰਹਿਤ, ਪ੍ਰਾਣ ਰਹਿਤ, ਦੰਤੀ ਤੇ ਡੱਕਵਾਂ ਵਿਅੰਜਨ ਹੈ। ਆਪਸ਼ਨ ਏ ਸੱਸਾ, ਬੀ ਡੱਡਾ, ਸੀ ਨੰਨਾ ਤੇ ਡੀ ਤੱਤਾ। ਹਾਂਜੀ, ਪ੍ਰਸ਼ਨ ਨੰਬਰ ਅੱਠ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ ਕਿ ਨਾਦ ਰਹਿਤ, ਪ੍ਰਾਣ ਰਹਿਤ, ਦੰਤੀ ਤੇ ਡੱਕਵਾਂ ਵਿਅੰਜਨ ਕਿਹੜਾ ਹੈ? ਸੱਸਾ, ਡੱਡਾ, ਨੰਨਾ ਤੇ ਤੱਤਾ। ਬਿਲਕੁਲ ਜੀ, ਜਿਹੜੇ ਬੰਦੇ ਉੱਤਰ ਕਰ ਰਹੇ ਹਨ ਡੀ ਬਿਲਕੁਲ ਸਹੀ ਹੈ। ਪ੍ਰਸ਼ਨ ਨੰਬਰ ਅੱਠ ਦੇ ਲਈ ਤੱਤਾ ਜਿਹੜਾ ਹੈ ਉਹ ਨਾਦ ਰਹਿਤ ਹੈ, ਪ੍ਰਾਣ ਰਹਿਤ ਹੈ, ਦੰਤੀ ਤੇ ਡੱਕਵਾਂ ਵਿਅੰਜਨ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਨੌ। ਪੰਜਾਬੀ ਵਿੱਚ ਮੌਜੂਦ ਨਹੀਂ। ਆਪਸ਼ਨ ਏ ਤੀਹਰੇ ਸਵਰ, ਬੀ ਦੋਹਰੇ ਸਵਰ, ਸੀ ਅਰਧ ਸਵਰ ਤੇ ਡੀ ਕੰਬਵੇਂ ਵਿਅੰਜਨ। ਹਾਂਜੀ, ਪ੍ਰਸ਼ਨ ਨੰਬਰ ਨੌ ਦੇ ਲਈ ਉੱਤਰ ਦੇ ਦਿਓ ਜੀ। ਜੀ, ਸੋ ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਹੈ ਜੀ, ਇਹ ਬਿਲਕੁਲ ਸਹੀ ਹੈ ਕਿ ਆਪਣੀ ਪੰਜਾਬੀ ਦੇ ਵਿੱਚ ਤੀਹਰੇ ਸਵਰ ਨਹੀਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਦਸ। ਮੁਲਤਾਨੀ ਉਪਭਾਸ਼ਾ ਮਾਝੀ ਤੇ ਪੂਰਬੀ ਪੰਜਾਬੀ ਨਾਲੋਂ ਵਧੇਰੇ ਹੈ। ਵਿਯੋਗਾਤਮਕ, ਬੀ ਸੰਯੋਗਾਤਮਕ, ਸੀ ਸੁਤੰਤਰ ਤੇ ਡੀ ਸਟੈਂਡਰਡ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਉਂਦਾ ਹੈ ਜੀ ਦਸ ਦਾ? ਹਾਂਜੀ, ਬਿਲਕੁਲ ਜੀ, ਜਿਹੜੇ ਦਸ ਦਾ ਬੀ ਉੱਤਰ ਕਰ ਰਹੇ ਆ, ਸੰਯੋਗਾਤਮਕ, ਬਿਲਕੁਲ ਸਹੀ ਉੱਤਰ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਗਿਆਰਾਂ। ਪਿਤਾ ਨੂੰ ਫਾਰਸੀ ਵਿੱਚ ਕਿਹਾ ਜਾਂਦਾ ਹੈ। ਆਪਸ਼ਨ ਏ ਪਿੱਤਰ, ਬੀ ਪਤੀਰ, ਸੀ ਫਤੇਰ ਤੇ ਡੀ ਪਿਦਰ। ਹਾਂਜੀ, ਪ੍ਰਸ਼ਨ ਨੰਬਰ ਗਿਆਰਾਂ ਦੇ ਲਈ ਉੱਤਰ ਦੇ ਦਿਓ ਜੀ ਕਿ ਪਿਤਾ ਨੂੰ ਫਾਰਸੀ ਦੇ ਵਿੱਚ ਕੀ ਕਿਹਾ ਜਾਂਦਾ ਹੈ? ਬਿਲਕੁਲ ਜੀ ਬਿਲਕੁਲ। ਸੋ ਜਿਹੜੇ ਵਿਦਿਆਰਥੀਆਂ ਦਾ ਉੱਤਰ ਡੀ ਆ ਰਿਹਾ ਹੈ ਜੀ, ਉਹ ਬਿਲਕੁਲ ਸਹੀ ਹੈ। ਪਿਦਰ ਕਿਹਾ ਜਾਂਦਾ ਹੈ ਜੀ ਪਿਤਾ ਨੂੰ ਫਾਰਸੀ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਾਰਾਂ।
ਸੰਸਕ੍ਰਿਤ ਵਿੱਚ ਰਾਰਾ ਵਿਅੰਜਨ ਦੂਜੇ ਦੂਜੇ ਵਿਅੰਜਨਾਂ ਨਾਲ ਸੰਯੁਕਤ ਰੂਪ ਵਿੱਚ ਕਿਸ ਉਪਭਾਸ਼ਾ ਵਿੱਚ ਆਉਂਦਾ ਹੈ? ਏ ਡੋਗਰੀ, ਬੀ ਪੁਆਧੀ, ਸੀ ਲਹਿੰਦੀ ਤੇ ਡੀ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਬਿਆਲੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਕੀ ਉੱਤਰ ਬਣਦਾ ਹੈ ਜੀ ਇਸ ਦਾ ਕਿ ਜਿਹੜਾ ਸੰਸਕ੍ਰਿਤ ਦੇ ਵਿੱਚ ਰਾਰਾ ਵਿਅੰਜਨ ਹੈ, ਦੂਜੇ ਵਿਅੰਜਨਾਂ ਦੇ ਨਾਲ ਸੰਯੁਕਤ ਰੂਪ ਦੇ ਵਿੱਚ ਕਿਸ ਭਾਸ਼ਾ ਦੇ ਵਿੱਚ ਵਰਤਿਆ ਜਾਂਦਾ ਹੈ? ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਜੀ ਸੀ ਲਹਿੰਦੀ ਭਾਸ਼ਾ, ਉਹ ਬਿਲਕੁਲ ਸਹੀ ਹੈ ਕਿ ਲਹਿੰਦੀ ਭਾਸ਼ਾ ਦੇ ਵਿੱਚ ਵਰਤਿਆ ਜਾਂਦਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਰਾਂ। ਨਹੀਂ ਜੀ, ਪੇਪਰ ਦੇ ਅਕੋਰਡਿੰਗਲੀ ਉਹਨਾਂ ਨੇ ਉੱਤਰ ਲਹਿੰਦੀ ਦਿੱਤਾ ਹੈ ਸੰਯੁਕਤ ਰੂਪ ਦੇ ਵਿੱਚ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਰਾਂ। ਹੁਣ ਇਹਦੇ ਵਿੱਚ ਆਪਾਂ ਨੇ ਠੀਕ ਸ਼ਬਦ ਚੁਣਨਾ ਹੈ। ਆਪਸ਼ਨ ਏ ਸ਼ਖਸੀਅਤ, ਸੱਸੇ ਦੇ ਪੈਰ ਬਿੰਦੀ ਵਾਲਾ, ਬੀ ਦੇ ਵਿੱਚ ਸ਼ੱਸ਼ੇ ਸੱਸੇ ਦੇ ਪੈਰ ਬਿੰਦੀ ਵਾਲਾ ਦੂਜੇ ਨੰਬਰ ਵਾਲਾ, ਸੀ ਸ਼ਖਸੀਅਤ ਦੋਵਾਂ ਪਹਿਲੇ ਅੱਖਰਾਂ ਦੇ ਤੇ ਡੀ ਸ਼ਖਸੀਅਤ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਦੇ ਦਿਓ ਜੀ। ਸੋ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ ਬਿਲਕੁਲ ਸਹੀ ਹੈ। ਸ਼ਖਸੀਅਤ ਹੈ ਜੋ ਜਿਹੜਾ ਸ਼ੁੱਧ ਵਿਅੰਜਨ, ਸ਼ੁੱਧ ਸ਼ਬਦ ਮੰਨਿਆ ਜਾਂਦਾ ਹੈ। ਸੱਸੇ ਤੇ ਖੱਖੇ ਦੇ ਪੈਰ ਦੇ ਵਿੱਚ ਬਿੰਦੀ ਤੇ ਦੂਸਰਾ ਸੱਸਾ ਕੱਲਾ। ਬਾਰਾਂ ਦਾ ਸੀ ਸਹੀ ਸੀ ਜੀ, ਇੱਕ ਮਿੰਟ ਚੈੱਕ ਕਰ ਲੈਂਦੇ ਹਾਂ। ਹਾਂਜੀ, ਉਹ ਲਹਿੰਦੀ ਹੀ ਆਉਂਦਾ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਦਾਂ। ਨਹੀਂ ਜੀ, ਇਹਦੇ ਵਿੱਚ ਸੀ ਆਪਸ਼ਨ ਹੀ ਸਹੀ ਆਊਗਾ। ਆਪਣੇ ਪੰਜਾਬ ਬੋਰਡ ਵਾਲੇ ਵੀ ਸ਼ਖਸੀਅਤ ਮੰਨਦੇ ਆ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਦਾਂ। ਪੰਜਾਬੀ ਪਰਿਆਏ ਅਤੇ ਵਿਪਰਿਆਏ ਕੋਸ਼ ਦਾ ਪ੍ਰਕਾਸ਼ਕ ਹੈ? A Punjabi University, B Guru Nanak Dev University, C ਭਾਸ਼ਾ ਵਿਭਾਗ ਤੇ ਡੀ ਪੰਜਾਬ ਦੇ ਲੋਕ ਗੀਤ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ ਦੇ ਲਈ ਉੱਤਰ ਦੇ ਦਿਓ ਜੀ ਕਿ ਕੀ ਉੱਤਰ ਆਏਗਾ ਇਸ ਦਾ ਜੀ। ਸੋ ਇੱਥੇ ਜਿਹੜੇ ਵਿਦਿਆਰਥੀ ਉੱਤਰ ਏ ਕਰ ਰਹੇ ਹਨ, ਉਹ ਬਿਲਕੁਲ ਸਹੀ ਹੈ ਜੀ ਕਿ ਪੰਜਾਬੀ ਯੂਨੀਵਰਸਿਟੀ ਪ੍ਰਕਾਸ਼ਕ ਹੈ ਜੀ ਪੰਜਾਬੀ ਪਰਿਆਏ ਤੇ ਵਿਪਰਿਆਏ ਕੋਸ਼ ਦੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਦਰਾਂ।
ਪੰਜਾਬੀ ਬੋਲੀ ਵਿੱਚ ਕਿਸ ਭਾਸ਼ਾ ਦੇ ਅੰਸ਼ ਮਿਲਦੇ ਹਨ? ਏ ਪਾਲੀ, ਬੀ ਪ੍ਰਾਕ੍ਰਿਤ, ਸੀ ਅਪਭ੍ਰੰਸ਼ ਤੇ ਡੀ ਤਿੰਨੋਂ ਹੀ। ਹਾਂਜੀ, ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਕਰ ਦਿਓ ਜੀ। ਸੌਖਾ ਜਿਹਾ ਪ੍ਰਸ਼ਨ ਹੈ ਜੀ ਆਪਣੇ ਲਈ ਜੀ। ਸੋ ਇੱਥੇ ਉੱਤਰ ਹੈ ਜੀ, ਜਿਨ੍ਹਾਂ ਨੇ ਡੀ ਕੀਤਾ ਬਿਲਕੁਲ ਸਹੀ ਹੈ। ਪੰਜਾਬੀ ਬੋਲੀ ਦੇ ਵਿੱਚ ਪਾਲੀ, ਪ੍ਰਾਕ੍ਰਿਤ ਤੇ ਅਪਭ੍ਰੰਸ਼ ਜਿਹੜੇ ਤਿੰਨਾਂ ਦੇ ਹੀ ਗੁਣ ਅੰਸ਼ ਮਿਲਦੇ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੋਲਾਂ। ਪ੍ਰਤੀਕਾਤਮਕ ਲਿਪੀ ਦਾ ਰਿਵਾਜ ਸੀ। ਆਪਸ਼ਨ ਏ ਮੁੱਢਲੇ ਕਬੀਲਿਆਂ ਵਿੱਚ, ਬੀ ਡੇਰਾ ਗਾਜ਼ੀ ਖਾਂ ਵਿੱਚ, ਸੀ ਅਣਵੰਡੇ ਪੰਜਾਬ ਵਿੱਚ ਤੇ ਡੀ ਰਾਜਪੂਤਾਂ ਵਿੱਚ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਉੱਤਰ ਦੇ ਦਿਓ ਜੀ। ਜੀ। ਸੋ ਇੱਥੇ ਜਿਹੜੇ ਵੀ ਵਿਦਿਆਰਥੀ ਉੱਤਰ ਏ ਕਰ ਰਹੇ ਹਨ, ਬਿਲਕੁਲ ਸਹੀ ਹੈ ਜੀ ਕਿ ਪ੍ਰੀ ਪ੍ਰਤੀਕਾਤਮਕ ਲਿਪੀ ਦਾ ਜਿਹੜਾ ਰਿਵਾਜ ਹੈ ਉਹ ਮੁੱਢਲੇ ਕਬੀਲਿਆਂ ਦੇ ਵਿੱਚ ਸੀ, ਬਿਲਕੁਲ ਸਹੀ ਆਨਸਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸਤਾਰਾਂ। ਮਾਤਰਾ ਦੇ ਆਧਾਰ ਤੇ ਪੰਜਾਬੀ ਸਵਰ ਵੰਡੇ ਜਾਂਦੇ ਹਨ। ਆਪਸ਼ਨ ਏ ਉੱਚੇ ਤੇ ਨੀਵੇਂ, ਬੀ ਲਘੂ ਤੇ ਦੀਰਘ, ਸੀ ਬੰਦ ਤੇ ਖੁੱਲੇ, ਡੀ ਅਲਪ ਤੇ ਮਹਾਪ੍ਰਾਣ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦਾ ਉੱਤਰ ਦੇ ਦਿਓ ਜੀ ਕਿ ਕੀ ਮੰਨੇ ਜਾਂਦੇ ਹਨ ਇਹ ਜੀ। ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ ਹੈ, ਲਘੂ ਤੇ ਦੀਰਘ ਮੰਨੇ ਜਾਂਦੇ ਹੈ ਜੀ। ਮਾਤਰਾ ਦੇ ਆਧਾਰ ਤੇ ਪੰਜਾਬੀ ਦੇ ਸਵਰ ਵੰਡੇ ਜਾਂਦੇ ਆ ਦੋਵਾਂ ਦੇ ਵਿੱਚ, ਲਘੂ ਤੇ ਦੀਰਘ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਾਰਾਂ। ਪ੍ਰਸ਼ਨ ਅਠਾਰਾਂ ਹੈ ਜੀ, ਉਥਾਨ ਦਾ ਵਿਰੋਧੀ ਸ਼ਬਦ ਹੈ। ਆਪਸ਼ਨ ਏ ਡਿਗਾਣ, ਬੀ ਪਤਨ, ਸੀ ਨੀਚ ਤੇ ਡੀ ਨਿਵਾਣ। ਹਾਂਜੀ, ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਉੱਤਰ ਦੇ ਦਿਓ ਜੀ। ਜੀ ਬਿਲਕੁਲ ਜੀ, ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਪਤਨ, ਬਿਲਕੁਲ ਸਹੀ ਹੈ। ਉਥਾਨ ਦਾ ਵਿਰੋਧੀ ਸ਼ਬਦ ਪਤਨ ਹੋਏਗਾ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉੱਨੀ। ਹਾਂਜੀ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਡੈਸ਼, ਖਾਲੀ ਥਾਂ ਭਰੋ। ਏ ਸ਼ੇਰ, ਬੀ ਰਿੱਛ, ਸੀ ਮੈਂ ਤੇ ਡੀ ਗਾਂ। ਹਾਂਜੀ, ਪ੍ਰਸ਼ਨ ਨੰਬਰ ਉੱਨੀ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ ਜੀ? ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ ਰਿੱਛ, ਬਿਲਕੁਲ ਸਹੀ ਹੈ। ਆਪਣੀ ਪੰਜਾਬੀ ਦਾ ਅਖਾਣ ਹੈ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਵੀਹ।
ਸ਼ੁੱਧ ਵਾਕ ਦੱਸੋ। ਬੜਾ ਤੇਜ਼ ਦੌੜਿਆ ਕਮਲ, ਬਹੁਤ ਤੇਜ਼ ਦੌੜਿਆ ਕਮਲ, ਕਮਲ ਬਹੁਤ ਤੇਜ਼ ਭੱਜਿਆ ਤੇ ਕਮਲ ਬਹੁਤ ਤੇਜ਼, ਸੌਰੀ, ਤੀਜੇ ਦੇ ਵਿੱਚ ਤੇਜ਼ ਦੌੜਿਆ ਤੇ ਡੀ ਦੇ ਵਿੱਚ ਬਹੁਤ ਤੇਜ਼ ਭੱਜਿਆ। ਹਾਂਜੀ, ਸ਼ੁੱਧ ਵਾਕ ਚੁਣਨਾ ਜੀ ਆਪਾਂ। ਕੀ ਆਨਸਰ ਬਣਦਾ ਜੀ ਇਸ ਦਾ ਜੀ? ਸੋ ਜਿਨ੍ਹਾਂ ਨੇ ਵੀ ਇੱਥੇ ਉੱਤਰ ਦਿੱਤਾ ਹੈ ਜੀ ਸੀ, ਬਿਲਕੁਲ ਸਹੀ ਹੈ, ਕਮਲ ਬਹੁਤ ਤੇਜ਼ ਦੌੜਿਆ। ਬਿਲਕੁਲ ਜੀ ਬਿਲਕੁਲ, ਸੀ ਆਨਸਰ ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਇੱਕੀ। ਕਿਹੜਾ ਪਹਿਲੇ ਪੁਰਖ ਦਾ ਜੁੱਟ ਸਹੀ ਹੈ? ਆਪਸ਼ਨ ਏ ਆਪਾਂ, ਤੁਸੀਂ, ਮੈਨੂੰ, ਬੀ ਅਸੀਂ, ਤੁਸੀਂ, ਤੁਹਾਨੂੰ, ਸੀ ਮੈਂ, ਅਸੀਂ, ਤੁਸੀਂ, ਡੀ ਮੈਂ, ਅਸੀਂ ਤੇ ਆਪਾਂ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਦੇ ਦਿਓ ਜੀ ਕਿ ਪਹਿਲੇ ਪੁਰਖ ਦਾ ਜਿਹੜਾ ਸਹੀ ਜੁੱਟ ਹੈ ਕੀ ਹੈ? ਪੜਨਾਂਵ ਸ਼ਬਦ ਦਿੱਤੇ ਹੋਏ ਹੈ, ਪਹਿਲੇ ਪੁਰਖ ਦੇ ਲਈ ਅਸੀਂ ਕਿਹੜੇ ਕਿਹੜੇ ਵਰਤਦੇ ਹਾਂ ਜੀ? ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ ਮੈਂ, ਅਸੀਂ ਤੇ ਆਪਾਂ, ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਾਈ। ਹਾਂਜੀ, ਪ੍ਰਸ਼ਨ ਨੰਬਰ ਬਾਈ, ਚੰਗਾ, ਨੇਕ, ਸੱਚਾ ਕਿਹੜੇ ਵਿਸ਼ੇਸ਼ਣ ਹਨ? ਆਪਸ਼ਨ ਏ ਇਕਹਿਰੇ, ਬੀ ਸੰਯੁਕਤ, ਸੀ ਨਿਪਾਤ ਤੇ ਡੀ ਵਿਸ਼ੇਸ਼ ਸੰਯੋਗੀ। ਹਾਂਜੀ, ਪ੍ਰਸ਼ਨ ਨੰਬਰ ਬਾਈ ਦੇ ਲਈ ਉੱਤਰ ਦੇ ਦਿਓ ਜੀ ਕਿ ਚੰਗਾ, ਨੇਕ ਤੇ ਸੱਚਾ ਕਿਹੜੇ ਵਿਸ਼ੇਸ਼ਣ ਹਨ? ਸੋ ਉੱਤਰ ਜਿਨ੍ਹਾਂ ਦਾ ਆ ਰਿਹਾ ਹੈ ਜੀ ਏ, ਉਹ ਬਿਲਕੁਲ ਸਹੀ ਹੈ ਕਿ ਚੰਗਾ, ਨੇਕ ਤੇ ਸੱਚਾ ਇਕੇਰੇ ਇਕਹਿਰੇ ਵਿਸ਼ੇਸ਼ਣ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਈ। ਵਾਕਿਆਪਦੀਆ ਗ੍ਰੰਥ ਦਾ ਰਚੈਤਾ ਹੈ? Option A Patanjali, B Bhartrihari, C Usman ਤੇ ਡੀ ਆਨੰਦਵਰਧਨ। ਹਾਂਜੀ, ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਦੇ ਦਿਓ ਜੀ। ਜੀ ਬਿਲਕੁਲ ਜੀ, ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਬੀ ਭਰਥਰੀ ਹਰੀ, ਬਿਲਕੁਲ ਸਹੀ ਆਨਸਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਵੀ। ਜਿਹੜਾ ਇੱਕ ਅਸੂਲ ਤੇ ਨਾ ਠਹਿਰੇ ਉਸ ਨੂੰ ਕਹਿੰਦੇ ਹਨ? ਆਪਸ਼ਨ ਏ ਨੀਤੀਵਾਸ, ਬੀ ਘੇਸਲਾ, ਸੀ ਬਹੁਰੂਪੀਆ, ਡੀ ਫੇਰਵਾਂ ਚੁੱਲ੍ਹਾ। ਹਾਂਜੀ, ਪ੍ਰਸ਼ਨ ਨੰਬਰ ਚੌਵੀ ਦੇ ਲਈ ਉੱਤਰ ਦੇ ਦਿਓ ਜੀ ਕਿ ਜਿਹੜਾ ਆਪਣੀ ਜਗ੍ਹਾ ਤੇ ਨਾ ਠਹਿਰੇ, ਇੱਕ ਜਗ੍ਹਾ ਤੇ ਨਾ ਠਹਿਰੇ, ਉਸ ਨੂੰ ਕਿਸ ਸ਼ਬਦ ਦੇ ਨਾਲ ਅਸੀਂ ਬੁਲਾਉਂਦੇ ਹਾਂ ਜੀ?
ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ ਬਿਲਕੁਲ ਸਹੀ ਹੈ, ਉਸ ਨੂੰ ਅਸੀਂ ਉਹਨਾਂ ਦੇ ਲਈ ਅਸੀਂ ਫੇਰਵਾਂ ਚੁੱਲ੍ਹਾ ਜਿਹੜਾ ਸ਼ਬਦ ਹੈ ਉਹ ਵਰਤਦੇ ਹਾਂ। ਮਨਜੀਤ ਕੁਮਾਰ ਜੀ, ਸਤਿ ਸ਼੍ਰੀ ਅਕਾਲ। ਸੋ ਡੀ ਆਨਸਰ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੱਚੀ। ਮੇਟਰ ਸ਼ਬਦ ਕਿਹਦਾ ਹੈ? ਆਪਸ਼ਨ ਏ ਯੂਨਾਨੀ, ਬੀ ਲਾਤੀਨੀ, ਸੀ ਸੰਸਕ੍ਰਿਤ ਤੇ ਡੀ ਫਾਰਸੀ। ਹਾਂਜੀ, ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਦੇ ਦਿਓ ਜੀ। ਕੀ ਆਨਸਰ ਬਣਦਾ ਹੈ ਜੀ? ਮੇਟਰ ਸ਼ਬਦ ਕਿਸ ਭਾਸ਼ਾ ਦਾ ਹੈ? ਯੂਨਾਨੀ, ਲਾਤੀਨੀ, ਸੰਸਕ੍ਰਿਤ ਤੇ ਫਾਰਸੀ। ਬਿਲਕੁਲ ਜੀ, ਬਿਲਕੁਲ ਜੀ। ਸੋ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਜੀ, ਬਿਲਕੁਲ ਸਹੀ ਹੈ, ਲਾਤੀਨੀ ਭਾਸ਼ਾ ਦਾ ਹੈ ਜੀ ਇਹ ਸ਼ਬਦ, ਮੀਟਰ ਸ਼ਬਦ ਲਾਤੀਨੀ ਭਾਸ਼ਾ ਦਾ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਛੱਬੀ ਤੇ। ਹਾਂਜੀ, ਭਾਖਾ ਸੰਜਮ ਪੱਤਰਿਕਾ ਛਪਦਾ ਹੈ। Option A Punjabi University Patiala, B Guru Nanak Dev University, C Jammu University ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਛੱਬੀ ਦੇ ਲਈ ਉੱਤਰ ਦੇ ਦਿਓ ਜੀ ਕਿ ਕੀ ਆਨਸਰ ਹੈ ਜੀ ਇਸ ਦਾ। ਭਾਖਾ ਸੰਜਮ ਪੱਤਰਿਕਾ ਕਿਹੜੀ ਯੂਨੀਵਰਸਿਟੀ ਛਾਪਦੀ ਹੈ? ਸੋ ਇੱਥੇ ਜੀ ਉੱਤਰ ਏ ਕਰਨ ਵਾਲੇ ਬਿਲਕੁਲ ਸਹੀ ਹਨ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਛਪਦਾ ਹੈ ਭਾ ਭਾਖਾ ਸੰਜਮ ਪੱਤਰਿਕਾ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਸਤਾਈ। ਸਤਾਈ ਹੈ ਜੀ, ਗਾਥਿਕ ਕਿਸ ਪਰਿਵਾਰ ਦੀ ਭਾਸ਼ਾ ਹੈ? ਆਪਸ਼ਨ ਏ ਜਰਮੈ ਜਰਮੈਨਿਕ, ਬੀ ਭਾਰਤੀ ਈਰਾਨੀ, ਸੀ ਕੈਲਟਿਕ ਤੇ ਡੀ ਸਲਾਵਿਕ। ਹਾਂਜੀ, ਪ੍ਰਸ਼ਨ ਨੰਬਰ ਸਤਾਈ ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜੀ ਆਪਣੇ ਕੋਲੇ ਗਾਥਿਕ ਕਿਸ ਪਰਿਵਾਰ ਦੀ ਜਿਹੜੀ ਭਾਸ਼ਾ ਹੈ ਉਹ ਮੰਨੀ ਜਾਂਦੀ ਹੈ। ਉੱਤਰ ਸਭ ਨੇ ਕਰਨਾ ਹੈ ਜੀ। ਹਾਂਜੀ, ਸੋ ਇੱਥੇ ਪ੍ਰਸ਼ਨ ਜਿਹੜਾ ਸਤਾਈ ਹੈ ਜੀ, ਇੱਥੇ ਜਿਨ੍ਹਾਂ ਦਾ ਉੱਤਰ ਏ ਆਇਆ ਹੈ ਉਹ ਸਹੀ ਹੈ ਕਿ ਜਮ ਜਰਮੈਨਿਕ ਜਿਹੜੀ ਭਾਸ਼ਾ ਹੈ ਇਸ ਪਰਿਵਾਰ ਦਾ ਹਿੱਸਾ ਮੰਨੀ ਜਾਂਦੀ ਹੈ। ਸੋ ਪ੍ਰਸ਼ਨ ਨੰਬਰ ਸਤਾਈ ਦੇ ਲਈ ਆਪਸ਼ਨ ਏ ਬਿਲਕੁਲ ਸਹੀ ਆਨਸਰ ਹੈ। ਹਾਂਜੀ ਹਾਂਜੀ ਪੰਜਾਬੀ ਯੂਨੀਵਰਸਿਟੀ ਹੈ ਜੀ ਛੱਬੀ ਦਾ ਆਨਸਰ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਅਠਾਈ।
ਹਾਂਜੀ, ਪ੍ਰਸ਼ਨ ਅਠਾਈ, ਛੋਟਾ ਮੁੰਡਾ ਚੰਗਾ ਕੰਮ ਕਰਦਾ ਹੈ ਵਾਕ ਵਿੱਚ ਕਿੰਨੇ ਵਾਕੰਸ਼ ਹਨ? ਆਪਸ਼ਨ ਏ ਦੋ, ਬੀ ਤਿੰਨ, ਸੀ ਚਾਰ ਤੇ ਡੀ ਪੰਜ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਦੇ ਲਈ ਉੱਤਰ ਦੇ ਦਿਓ ਜੀ ਕਿ ਇਸ ਦੇ ਵਿੱਚ ਕਿੰਨੇ ਵਾਕੰਸ਼ ਹਨ ਜੀ। ਦੱਸ ਵੀ ਦਿਓ ਜੀ ਕਿਹੜੇ ਕਿਹੜੇ। ਹਾਂਜੀ ਹਾਂਜੀ ਸੋ ਜੀ ਇੱਥੇ ਪ੍ਰਸ਼ਨ ਨੰਬਰ ਅਠਾਈ ਦੇ ਲਈ ਜਿਨ੍ਹਾਂ ਨੇ ਉੱਤਰ ਕੀਤਾ ਹੈ ਬੀ, ਉਹ ਸਹੀ ਹਨ ਜੀ। ਤਿੰਨ ਇਹਦੇ ਵਿੱਚ ਵਾਕ ਵਾਕੰਸ਼ ਹਨ। ਛੋਟਾ ਮੁੰਡਾ ਇੱਕ, ਚੰਗਾ ਕੰਮ ਇੱਕ ਤੇ ਕਰਦਾ ਹੈ ਇੱਕ। ਠੀਕ ਹੈ ਜੀ, ਤਿੰਨ ਵਾਕੰਸ਼ ਬਣਦੇ ਆ ਜੀ ਇਸ ਦੇ ਵਿੱਚ। ਸੋ ਪ੍ਰਸ਼ਨ ਨੰਬਰ ਅਠਾਈ ਦੇ ਲਈ ਆਪਸ਼ਨ ਬੀ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਨੱਤੀ, ਨਾਸਕੀ ਵਿਅੰਜਨ ਹਨ। ਆਪਸ਼ਨ ਏ ਊੜਾ ਆੜਾ ਈੜੀ, ਬੀ ਕੱਕਾ ਖੱਖਾ ਗੱਗਾ, ਸੀ ਪੱਪਾ ਮੰਮਾ ਤੇ ਨੰਨਾ ਤੇ ਡੀ ઞੰਗਾ ਨਈਆਂ ਤੇ ਮੰਮਾ। ਹਾਂਜੀ, ਪ੍ਰਸ਼ਨ ਨੰਬਰ ਉਨੱਤੀ ਦੇ ਲਈ ਆਨਸਰ ਕਰ ਦਿਓ ਜੀ। ਸੌਖਾ ਜਿਹਾ ਪ੍ਰਸ਼ਨ ਹੈ ਬਿਲਕੁਲ ਜੀ। ਸੋ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਡੀ ਬਿਲਕੁਲ ਸਹੀ ਹੈ। ઞੰਗਾ ਨਈਆਂ ਤੇ ਸੌਰੀ ઞੰਗਾ ਨਾਣਾ ਤੇ ਮੰਮਾ ਸਾਡੇ ਕੋਲੇ ਨਾਸਕੀ ਵਿਅੰਜਨ ਹਨ। ਬਿਲਕੁਲ, ਇਹ ਆਪਣੇ ਕੋਲੇ ਪੰਜ ਵਿਅੰਜਨ ਹੁੰਦੇ ਆ, ઞੰਗਾ, ਨਈਆਂ, ਨਾਣਾ, ਨੰਨਾ ਤੇ ਮੰਮਾ। ਸੋ ਪੰਜ ਹੈ, ਪੰਜਾਂ ਦੇ ਵਿੱਚੋਂ ਤਿੰਨ ਆਪਣੇ ਕੋਲੇ ਆਪਸ਼ਨ ਦੇ ਵਿੱਚ ਪਏ ਹਨ। ਸੋ ਆਪਸ਼ਨ ਡੀ ਬਿਲਕੁਲ ਸਹੀ ਉੱਤਰ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੀਹ। ਹਾਂਜੀ, ਪ੍ਰਸ਼ਨ ਨੰਬਰ ਤੀਹ ਹੈ ਕਿ ਪੰਜਾਬੀ ਦੇ ਭਾਸ਼ਾ ਵਿਗਿਆਨੀ ਹਨ। ਚਾਰ ਆਪਸ਼ਨਾਂ ਦੇ ਵਿੱਚੋਂ ਦੇਣਾ ਜੀ, ਸਤਿੰਦਰ ਸਿੰਘ ਨੂਰ, ਹਰਕੀਰਤ ਸਿੰਘ, ਸੱਸਾ ਸੱਸਾ ਜੋਸ਼ੀ ਤੇ ਸਤਿੰਦਰ ਸਿੰਘ। ਸੋ ਇਹਦੇ ਵਿੱਚੋਂ ਹੁਣ ਆਪਸ਼ਨ ਦੱਸੋ ਜੀ ਕਿਹੜੀ ਠੀਕ ਆਊਗੀ, ਪਹਿਲਾ ਦੂਜਾ, ਦੂਜਾ ਤੀਜਾ, ਤੀਜਾ ਚੌਥਾ, ਚੌਥਾ ਜਾਂ ਚੌਥਾ ਪਹਿਲਾ। ਹਾਂਜੀ, ਸੋ ਪ੍ਰਸ਼ਨ ਨੰਬਰ ਤੀਹ ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ ਹੈ ਜੀ ਇਹ। ਸੋ ਉੱਤਰ ਸਾਰਿਆਂ ਨੇ ਦੇਣਾ ਹੈ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਦੂਜਾ ਤੇ ਤੀਜਾ, ਭਾਵ ਹਰਕੀਰਤ ਸਿੰਘ ਤੇ ਸੱਸਾ ਸੱਸਾ ਜੋਸ਼ੀ ਜਿਹੜੇ ਹੈ ਪੰਜਾਬੀ ਦੇ ਭਾਸ਼ਾ ਵਿਗਿਆਨੀ ਹਨ। ਸੋ ਆਪਸ਼ਨ ਬੀ ਬਿਲਕੁਲ ਕਰੈਕਟ ਆਨਸਰ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਪੰਜਾਬੀ ਦੀ ਕਲਾਸ, ਵਿਆਕਰਣ ਦੇ ਪ੍ਰਸ਼ਨ ਉੱਤਰ। ਆਪਾਂ ਜਿਹੜੀ ਸੀਰੀਜ਼ ਸ਼ੁਰੂ ਕੀਤੀ ਹੈ ਉਹਦਾ ਅੱਜ ਚੌਥਾ ਦਿਨ ਸੀ ਜੀ। ਦੇਖਦੇ ਹਾਂ ਹੋਰ ਕਿੰਨੇ ਦਿਨ ਤੱਕ ਚੱਲੇਗੀ। ਸੋ ਜੇ ਕਿਸੇ ਦਾ ਕੋਈ ਸੁਝਾਅ ਹੋਵੇ ਤਾਂ ਉਹ ਦੇ ਸਕਦਾ ਹੈ ਜੀ, ਜੇ ਕਿਸੇ ਨੇ ਕੁਝ ਪੁੱਛਣਾ ਹੋਵੇ ਤਾਂ ਪੁੱਛ ਸਕਦਾ ਹੈ, ਨਹੀਂ ਤਾਂ ਫਿਰ ਆਪਾਂ ਅੱਜ ਦੀ ਕਲਾਸ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਫਿਰ ਮਿਲਾਂਗੇ ਜੀ ਸਾਢੇ ਸੱਤ ਵਾਲੀ ਕਲਾਸ ਦੇ ਵਿੱਚ ਬਲਵੰਤ ਗਾਰਗੀ ਜੀ ਦੇ ਨਾਲ, ਥਿਊਰੀ ਭਾਗ ਉਹਨਾਂ ਦਾ ਡਿਸਕਸ ਕਰਨਾ ਹੈ ਜੀ ਆਪਾਂ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ। ਸੋ ਤੁਹਾਡਾ ਸਾਥ ਬਣਿਆ ਰਹੇਗਾ ਤਾਂ ਕਲਾਸਾਂ ਵਧੀਆ ਇਦਾਂ ਹੀ ਚੱਲਦੀਆਂ ਰਹਿਣਗੀਆਂ ਜੀ। ਜੀ ਸੋ ਆਪਣੇ ਚੈਨਲ ਨੂੰ ਬੂਸਟ ਕਰਨ ਦੇ ਲਈ ਵੀ ਮਿਹਨਤ ਕਰਿਓ ਜੀ ਕਿ ਵੱਧ ਤੋਂ ਵੱਧ ਬੱਚੇ ਆਪਣੇ ਨਾਲ ਜੁੜ ਸਕਣ। ਆਪਾਂ ਸੇਵਾ ਦਾ ਜਿਹੜਾ ਕੰਮ ਹੈ ਜੀ ਉਹ ਕਰ ਰਹੇ ਹਾਂ। Thank you so much ਜੀ। ਜੀ ਸੋ ਠੀਕ ਹੈ ਜੀ, ਫਿਰ ਆਪਾਂ ਇੱਥੇ ਹੀ ਦਿੰਦੇ ਹਾਂ ਜੀ ਵਿਸ਼ਰਾਮ ਕਲਾਸ ਨੂੰ। ਟੈਲੀਗ੍ਰਾਮ ਦਾ ਲਿੰਕ ਜੁਆਇਨ ਕਰ ਲਿਓ ਜੀ ਤਾਂ ਜੋ ਤੁਹਾਨੂੰ ਟਾਈਮ ਤੇ ਜਿਹੜੀਆਂ ਕਲਾਸਿਸ ਨੇ ਉਹਨਾਂ ਦੇ ਲਿੰਕ ਮਿਲਦੇ ਰਹਿਣ। ਮਿਲਦੇ ਹਾਂ ਜੀ ਸਾਢੇ ਸੱਤ ਵਾਲੀ ਕਲਾਸ ਦੇ ਵਿੱਚ, ਮਾਸਟਰ ਕੇਡਰ ਦੀ ਕਲਾਸ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।